ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪੋ ਆਪਣੀ ਥਾਂ ਥਾਈਂ ਸਭ ਠੀਕ ਠਾਕ ਰਾਜੀ ਖੁਸ਼ੀ ਹੋਵੋਗੇ। ਤੇ ਉਹਨਾਂ ਸਾਰੇ ਪਰਿਵਾਰਾਂ ਲਈ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਛੇਤੀ ਤੋਂ ਛੇਤੀ, ਹਨਾ, ਬਹੁਤ ਹੁਣ ਲੰਬਾ ਟਾਈਮ ਹੋ ਗਿਆ ਵੀ ਉਹਨਾਂ ਨੂੰ ਇਹ ਇਸ ਦੁੱਖ ਵਿੱਚ ਜੂਝ ਰਹੇ ਆ, ਹਨਾ, ਕਿਉਂਕਿ ਦੁੱਖ ਦੀ ਤਾਂ ਇੱਕ ਘੜੀ ਕੱਢਣੀ ਬਹੁਤ ਔਖੀ ਹੁੰਦੀ ਹੈ ਤੇ ਉਹਨਾਂ ਤੇ ਕੀ ਬੀਤਦੀ ਹੈ, ਹਨਾ, ਇਹ ਜਾਂ ਤਾਂ ਵਾਹਿਗੁਰੂ ਜਾਣਦਾ ਤੇ ਜਾਂ ਫਿਰ ਜਿਨ੍ਹਾਂ ਤੇ ਬੀਤ ਰਹੀ ਆ ਉਹ ਜਾਣਦੇ ਆ। ਤੇ ਆਪਾਂ ਵੀ ਮਹਿਸੂਸ ਕਰ ਰਹੇ ਹਾਂ, ਹਨਾ, ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੀ ਦੁੱਖ ਹੋ ਰਿਹਾ ਹੈਗਾ, ਕਿਉਂਕਿ ਹਰ ਰੋਜ਼ ਜਦੋਂ ਨਵੇਂ ਤੋਂ ਨਵਾਂ ਆਪਾਂ, ਹਨਾ, ਕਿਸੇ ਦੇ ਦੁੱਖਾਂ ਨੂੰ ਦੇਖਦੇ ਹਾਂ, ਦੁੱਖ ਵਿੱਚ ਘਿਰੇ ਹੋਏ ਲੋਕਾਂ ਨੂੰ ਦੇਖਦੇ ਹਾਂ, ਭੁੱਖੇ ਭਾਣਿਆਂ ਨੂੰ ਦੇਖਦੇ ਹਾਂ ਤੇ ਮਨ ਬੜਾ ਉਦਾਸ ਹੁੰਦਾ ਹੈਗਾ। ਅਜਿਹੀ ਕੋਈ ਗੱਲ ਨਹੀਂ, ਕਿਉਂਕਿ ਆਪਣਾ ਇੱਥੇ ਕੋਈ ਚਾਰਾ ਨਹੀਂ ਹੈਗਾ ਤੇ ਆਪਾਂ ਸਿਰਫ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰ ਸਕਦੇ ਹਾਂ ਕਿ ਪਰਮਾਤਮਾ ਇਸ ਜਿਹੜੇ ਮਾੜੇ ਵਕਤ ਨੂੰ, ਮਾੜੀ ਘੜੀ ਨੂੰ ਜਿੰਨੀ ਛੇਤੀ ਹੋ ਸਕੇ ਤੇ ਤੂੰ ਇਸ ਨੂੰ ਰੋਕ, ਹਨਾ, ਤੇ ਪਰਮਾਤਮਾ ਮਿਹਰ ਬਣਾਵੇ ਕਿ ਉਹ ਦੁਬਾਰਾ ਆਪਣੇ, ਹਨਾ, ਘਰਾਂ ਵਿੱਚ ਵਸਣ ਰਸਣ ਲੱਗ ਜਾਣ। ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਇੱਕ ਹੋਰ ਕਰਦੇ ਹਾਂ ਕਿ ਵਾਹਿਗੁਰੂ ਜਿਹੜੇ ਵੀਰ, ਹਨਾ, ਦੁੱਖ ਵਿੱਚ ਘਿਰੇ ਹੋਏ ਲੋਕਾਂ ਦੀ ਮਦਦ ਲਈ ਗਏ ਆ ਤੇ ਉਹ ਵੀਰਾਂ ਤੇ ਵੀ, ਹਨਾ, ਪਰਮਾਤਮਾ ਮਿਹਰ ਭਰਿਆ ਹੱਥ ਰੱਖਣਾ, ਬਲ ਬਖਸ਼ਣਾ ਉਹਨਾਂ ਨੂੰ, ਤੇ ਪਰਮਾਤਮਾ ਕਰੇ ਕਿ ਉਹਨਾਂ ਦੀ ਜਿਹੜੀ ਸੇਵਾ ਹੈਗੀ ਉਹ ਸਫਲ ਹੋਵੇ। ਤੇ ਕਿਉਂਕਿ ਅਜਿਹੇ ਵਕਤ ਵਿੱਚ, ਅਜਿਹੇ ਮੁਸ਼ਕਲ ਦੇ ਟਾਈਮ ਵਿੱਚ ਘਰੋਂ ਬਾਹਰ ਨਿਕਲਦੇ ਵੀ ਡਰ ਲੱਗਦਾ ਹੈਗਾ, ਜਿਹੜੇ ਕਿ ਆਪਦੀ ਜਾਨ ਆ ਜੋਖੇ ਵਿੱਚ ਜਾ ਹੈ ਨਾ ਪਾ ਕੇ ਗਏ ਆ, ਕਿਉਂਕਿ ਉਹਨਾਂ ਲਈ ਵੀ ਮੁਸੀਬਤ ਆ ਇਹ, ਹੈ ਨਾ। ਤੇ ਕਿਉਂਕਿ ਚਾਰ ਚੁਫੇਰੇ ਪਾਣੀ ਪਾਣੀ ਆ, ਕਿਤੋਂ ਵੀ ਕਿਤੇ ਵੀ, ਹੈ ਨਾ, ਕੋਈ ਵੀ ਖਤਰਾ ਜਿਹੜਾ ਆ, ਆ ਸਕਦਾ ਹੈਗਾ। ਤੇ ਪਰਮਾਤਮਾ ਕਰੇ ਵੀ ਉਹਨਾਂ ਭਰਾਵਾਂ ਦੀ ਵੀ ਰੱਖਿਆ ਕਰੇ, ਉਹਨਾਂ ਦੇ ਅੰਗ ਸੰਗ ਸਹਾਈ ਹੋਵੇ ਜੋ ਉਹਨਾਂ ਪਰਿਵਾਰਾਂ ਦੀ ਮਦਦ ਲਈ ਗਏ ਵੇ ਆ। ਚਲੋ ਆਪਣਾ ਹੀ ਆਪਣਿਆਂ ਦੇ ਨਾਲ ਖੜਦਾ ਹੈਗਾ। ਅਜਿਹੇ ਮੁਸ਼ਕਲ ਵਕਤ ਵਿੱਚ ਜਿੰਨਾ ਵੀ ਕਿਸੇ ਤੋਂ ਹੋ ਸਕਦਾ ਉਹ ਜ਼ਰੂਰ ਉਹਨਾਂ ਦੀ, ਹੈ ਨਾ, ਮਦਦ ਕਰਨ ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ ਕਿ ਕਿਉਂਕਿ ਕਿਸੇ ਨਾ ਕਿਸੇ ਦੇ ਮੂੰਹ ਚੋਂ ਨਿਕਲੀ ਅਰਦਾਸ ਪਰਮਾਤਮਾ ਜ਼ਰੂਰ ਪੂਰੀ ਕਰਦਾ ਹੈਗਾ। ਤੇ ਕਿਸੇ ਦਾ ਇੱਥੇ ਕਿਹੜਾ ਕਿਸੇ ਦਾ ਜ਼ੋਰ ਚੱਲਦਾ ਜੀ, ਹੈ ਨਾ, ਪਰ ਪਰਮਾਤਮਾ ਅੱਗੇ ਆਪਾਂ ਇੱਕ ਫਰਿਆਦ ਕਰ ਸਕਦੇ ਹਾਂ ਤੇ ਅਜਿਹੀ ਕੋਈ ਗੱਲ ਨਹੀਂ ਵੀ ਪਰਮਾਤਮਾ ਸੁਣਦਾ ਨਹੀਂ, ਹੈ ਨਾ, ਕਿਉਂਕਿ ਟਾਈਮ ਆਉਣ 'ਤੇ ਵਾਹਿਗੁਰੂ ਨੇ ਜ਼ਰੂਰ ਸੁਣਨੀ ਆ, ਵਾਹਿਗੁਰੂ ਜ਼ਰੂਰ ਮਦਦ ਕਰਦਾ ਹੈਗਾ। ਤੇ ਇਹ ਜਿਹੜਾ ਟਾਈਮ ਆ ਇਹ ਸਾਰਾ, ਹੈ ਨਾ, ਪਰਮਾਤਮਾ ਨੇ ਲਿਖਿਆ ਹੁੰਦਾ ਆਪਣੀ ਜ਼ਿੰਦਗੀ ਵਿੱਚ। ਤੇ ਕਿਸੇ ਦਾ ਕੋਈ ਜੀਅ ਥੋੜ੍ਹੋ ਕਰਦਾ ਹੁੰਦਾ ਵੀ ਮੇਰੇ 'ਤੇ ਕੋਈ ਮਾੜਾ ਵਕਤ ਪਵੇ ਜਾਂ ਮੈਨੂੰ ਗਰੀਬੀ ਘੇਰਾ ਪਾਵੇ ਜਾਂ ਮੇਰੇ 'ਤੇ ਕੋਈ ਮੁਸੀਬਤ, ਦੁੱਖ, ਦੁੱਖਾਂ ਦਾ ਪਹਾੜ ਟੁੱਟੇ, ਹੈ ਨਾ, ਕਿਉਂਕਿ ਕੋਈ ਵੀ ਨਹੀਂ ਕਹਿੰਦਾ ਹੁੰਦਾ ਗਾ। ਤੇ ਪਰ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਪਰਮਾਤਮਾ ਉਹ ਚੀਜ਼ ਜ਼ਰੂਰ ਦਿੰਦਾ ਜਿਹੜੀ ਆਪਾਂ ਨੂੰ ਲੋੜ ਹੁੰਦੀ ਹੈ, ਚਾਹੇ ਉਹ ਦੁੱਖ ਹੀ ਕਿਉਂ ਨਾ ਹੋਵੇ, ਹੈ ਨਾ। ਦੁੱਖ ਅਤੇ ਸੁੱਖ ਦੋਨਾਂ ਦੀ ਲੋੜ ਹੁੰਦੀ ਆ, ਪਰ ਵੀ ਹੁਣ ਦੁੱਖ ਨੂੰ ਕੌਣ ਆਖੇ ਵੀ ਸਾਨੂੰ ਲੋੜ ਹੈ। ਦੁੱਖ ਦੀ ਕਿਸੇ ਨੂੰ ਲੋੜ ਨਹੀਂ ਹੁੰਦੀ, ਸੁੱਖ ਦੀ ਹਰੇਕ ਨੂੰ ਲੋੜ ਹੁੰਦੀ ਹੈ। ਪਰ ਪਰਮਾਤਮਾ ਵੀ ਇੰਨੀ ਕੁ ਜਿਹੜੀ ਵੀ ਆਪਾਂ ਤਾਂ ਨੇ ਮੁਸੀਬਤ ਆ, ਦੁੱਖ ਹੈ, ਗਰੀਬੀ ਆ, ਕੁਛ ਵੀ ਆ, ਹੈ ਨਾ, ਉਹ ਇੰਨਾ ਕੁ ਕਿਸੇ ਦੇ ਸਿਰ 'ਤੇ ਵੀ ਪਾਈ ਜਿੰਨਾ ਕੁ ਸਹਿ ਸਕੇ, ਅਤੇ ਬਾਕੀ ਤੂੰ ਹੀ ਸਭ ਕੁਛ ਕਰਨ ਵਾਲਾ ਹੈਗਾ, ਹੈ ਨਾ। ਅਤੇ ਪਰਮਾਤਮਾ ਨੇ ਕਰਨਾ ਹੈਗਾ ਮਾੜਾ ਚੰਗਾ ਜੋ ਵੀ ਆ, ਜੋ ਉਹ ਸਭ ਚੰਗੇ ਵਾਸਤੇ ਹੀ ਕਰਦਾ ਹੈਗਾ, ਹੈ ਨਾ। ਹੁਣ ਕਿਸੇ ਦਾ ਕੀ ਜੀਅ ਕਰਦਾ ਹੁੰਦਾ ਵੀ ਮੈਨੂੰ ਬਿਮਾਰੀ ਲੱਗੇ ਭਿਅੰਕਰ ਅਤੇ ਮੈਂ ਇਸ ਦੁਨੀਆ ਤੋਂ ਚੱਲ ਜਾਂ, ਜਾਂ ਫਿਰ ਕਈ ਵਾਰੀ ਐਂ ਹੁੰਦਾ ਹੈਗਾ ਵੀ ਛੋਟੀ ਉਮਰ 'ਚ ਜਿਹੜੇ ਭੈਣ ਭਰਾ ਹੈ ਨਾ ਜਾਂ ਮਾਪੇ ਚਲੇ ਜਾਂਦੇ ਆ, ਉਹ ਕਿਹਦਾ ਜੀਅ ਕਰਦਾ ਵੀ ਸਾਡੇ ਤੋਂ ਚਲਾ ਜਾਵੇ। ਅਤੇ ਕਿਸੇ ਦਾ ਮਨ ਨਹੀਂ ਕਰਦਾ ਹੁੰਦਾ ਗਾ ਵੀ ਸਾਡੇ ਤੋਂ ਸਾਡਾ ਜਿਹੜਾ ਭਰਾ ਚਾਹੇ ਭੈਣ ਆ ਉਹ ਕਿਸੇ ਹੈ ਨਾ ਛੋਟੀ ਉਮਰ ਵਿੱਚ ਸਾਡੇ ਤੋਂ ਅਲੱਗ ਹੋ ਜੇ, ਕੋਈ ਨਹੀਂ ਕਹੂਗਾ, ਕਿਉਂਕਿ ਇਹੋ ਜਿਹੇ ਦੁੱਖ ਆ ਜਿਹੜੇ ਉਹ ਝੱਲਣੇ ਬਹੁਤ ਔਖੇ ਆ। ਪਰ ਪਰਮਾਤਮਾ ਫਿਰ ਵੀ ਧਰਵਾਸ ਦਿੰਦਾ ਹੈਗਾ, ਜਿਹਦੇ ਕਰਕੇ ਦੁਨੀਆ ਚੱਲੀ ਜਾਂਦੀ, ਕਿਉਂਕਿ ਹਰ ਇੱਕ ਪਰਿਵਾਰ 'ਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦਾ ਦੁੱਖ ਜ਼ਰੂਰ ਹੁੰਦਾ ਹੈਗਾ। ਇਹ ਨਹੀਂ ਹੁੰਦਾ, ਕਿਉਂਕਿ ਆਪਾਂ ਦੇਖ ਕੇ ਕਿਸੇ ਨੂੰ ਅੰਦਾਜ਼ਾ ਨਹੀਂ ਲਾ ਸਕਦੇ ਵੀ ਇਹ ਬੰਦਾ ਸੁਖੀ ਹੈ ਜਾਂ ਦੁਖੀ ਹੈ ਨਾ, ਕਿਉਂਕਿ ਦੁੱਖ ਆ ਜਿਹੜੇ ਉਹ ਅੰਦਰ ਹੀ ਪਏ ਰਹਿੰਦੇ ਆ ਅਤੇ ਉਹ ਬਾਹਰ ਹੈ ਨਾ ਜਦੋਂ ਝਲਕਦੇ ਆ ਫਿਰ ਲੋਕਾਂ ਨੂੰ ਉਦੋਂ ਹੀ ਨਜ਼ਰ ਆਉਂਦਾ ਹੈਗਾ। ਅਤੇ ਇਸ ਕਰਕੇ ਵੀ ਜਿਵੇਂ ਹੁਣ ਜੇ ਕੋਈ ਮੰਨ ਲਓ ਵੀ ਹੁਣ ਕੋਈ ਛੋਟੀ ਉਮਰ ਵਿੱਚ ਕੋਈ ਇਹੋ ਜਿਹਾ ਰੋਗ ਲੱਗ ਗਿਆ ਜਿਹਨੂੰ ਅਤੇ ਉਹ ਚੱਲ ਗਿਆ, ਅਤੇ ਕਿਤੇ ਨਾ ਕਿਤੇ ਆਪਾਂ ਜਦੋਂ ਆਪਾਂ ਉਹ ਦੁੱਖ ਨੂੰ ਰੋਈ ਜਾਂਦੇ ਹਾਂ, ਦੁੱਖੜਾ ਰੋਈ ਜਾਂਦੇ ਹਾਂ ਕਿਸੇ ਨਾ ਕਿਸੇ ਕੋਲੇ, ਹੈ ਨਾ, ਜਦੋਂ ਆਪਾਂ ਉਸ ਗੱਲ ਦਾ ਅੰਤ ਕਰਨਾ ਹੁੰਦਾ ਨਾ, ਫਿਰ ਆਪਾਂ ਇਸ ਗੱਲ 'ਤੇ ਆ ਕੇ ਆਪਣੀ ਗੱਲ ਮੁਕਾ ਦਿੰਦੇ ਹਾਂ ਵੀ ਪਰਮਾਤਮਾ ਨੂੰ ਜਿਵੇਂ ਚੰਗਾ ਲੱਗਿਆ ਉਵੇਂ ਕਰਤਾ, ਜਾਂ ਜਿੰਨੀ ਲਿਖੀ ਸੀ ਉਹਦੀ ਓਨਾ ਉਹ ਭੋਗ ਗਿਆ, ਹੈ ਨਾ। ਅਤੇ ਜਾਂ ਫਿਰ ਆਪਾਂ ਕਹਿ ਦਿੰਦੇ ਹਾਂ ਵੀ ਕੀ ਪਤਾ ਪਰਮਾਤਮਾ ਉਹਨੂੰ ਤਾਂ ਲੈ ਗਿਆ ਵੀ ਉਹਨੇ ਜ਼ਿੰਦਗੀ 'ਚ ਖਬਰੇ ਕਿੰਨੇ ਕੁ ਦੁੱਖ ਦੇਖਣੇ ਸੀਗੇ, ਅਤੇ ਉਹਨਾਂ ਦੁੱਖਾਂ ਨੂੰ ਦੇਖ ਦੇਖ ਕੇ ਹੈ ਨਾ ਸਾਰੀ ਉਮਰ ਬੰਦਾ ਦੁਖੀ ਹੁੰਦਾ ਹੈਗਾ ਜਿਹੜਾ ਨਾਲ ਦਾ ਹੈਗਾ ਹੁੰਦਾ, ਹੈ ਨਾ। ਅਤੇ ਇਸ ਕਰਕੇ ਪਰਮਾਤਮਾ ਹਰ ਟਾਈਮ ਹਰ ਚੀਜ਼ ਉਹ ਆਪਦੇ ਵੱਲੋਂ ਸਹੀ ਕਰਦਾ। ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਜਿਹੜੀ ਚੀਜ਼ ਆਪਾਂ ਨੂੰ ਚੰਗੀ ਲੱਗਦੀ ਆਪਾਂ ਨੂੰ ਐਂ ਲੱਗਦਾ ਵੀ ਉਹੀ ਹੋਵੇ, ਹੈ ਨਾ। ਅਤੇ ਚਲੋ ਵੀ ਦੁੱਖ ਅਤੇ ਸੁੱਖ ਇਹ ਜ਼ਿੰਦਗੀ ਦੇ ਦੋ ਹਿੱਸੇ ਆ, ਹੈ ਨਾ। ਜਿਵੇਂ ਧੁੱਪ ਮਗਰੋਂ ਛਾਂ ਨੇ ਆਉਣਾ ਹੀ ਹੁੰਦਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਐਵੇਂ ਹੀ ਦੁੱਖ ਮਗਰੋਂ ਸੁੱਖ ਅਤੇ ਸੁੱਖ ਮਗਰੋਂ ਦੁੱਖ, ਇਹ ਨਾਲ ਜੁੜੇ ਵੇ ਹੁੰਦੇ ਆ, ਜਿਵੇਂ ਭੈਣ ਭਰਾ ਹੁੰਦੇ ਆ ਉਵੇਂ ਇਹ ਹੁੰਦੇ ਆ, ਹੈ ਨਾ। ਅਤੇ ਇੱਕ ਹੁੰਦਾ ਦੁੱਖ, ਉਹ ਬਹੁਤ ਵੱਡਾ ਦੁੱਖ ਹੁੰਦਾ ਹੈਗਾ, ਜਿਵੇਂ ਆਪਣੇ ਨਾਲ ਦੇ ਜੰਮੇ ਦਾ ਇਸ ਦੁਨੀਆ 'ਚੋਂ ਤੁਰ ਜਾਣਾ, ਹੈ ਨਾ।
ਇੱਕ ਤਾਂ ਹੁੰਦਾ ਹੈਗਾ ਵੀ ਆਪਦੀ ਜਿਹੜੀ ਜ਼ਿੰਦਗੀ ਹੈ, ਜਿੰਨੀ ਜੇ ਉਹ ਪੱਚੀ ਸਾਲ ਆ, ਉਹ ਤੀਹ ਸਾਲ ਆ, ਉਹ ਵੀਹ ਸਾਲ ਆ, ਪੂਰੀ ਐਸ਼ੋ ਆਰਾਮ ਨਾਲ, ਸੁੱਖਾਂ ਨਾਲ ਬਤੀਤ ਕਰਕੇ ਗਿਆ ਹੁੰਦਾ। ਉੱਥੇ ਇਹ ਦੁੱਖ ਹੁੰਦਾ ਵੀ ਇਹ ਚਲਾ ਗਿਆ ਅਤੇ ਇਹ ਕਿਉਂ ਚਲਾ ਗਿਆ, ਹੈ ਨਾ। ਉਹ ਦੁੱਖ ਉਸ ਚੀਜ਼ ਦਾ ਹੁੰਦਾ। ਇੱਕ ਦੁੱਖ ਇਹ ਹੁੰਦਾ ਵੀ ਕਿਸੇ ਨੇ ਆਪਣੀ ਜਿਹੜੀ ਵੀਹ ਪੱਚੀ ਸਾਲ ਦੀ ਜ਼ਿੰਦਗੀ ਵੀ ਜਿਹੜੀ ਜਿਉਈ ਹੁੰਦੀ ਆ, ਉਹ ਅੰਤਾਂ ਤੋਂ ਪਰੇ ਦੁਖੀ ਹੁੰਦੀ ਆ, ਹੈ ਨਾ। ਅੰਤਾਂ 'ਚ ਉਹਨੇ ਦੁੱਖ ਦੇਖੇ ਹੁੰਦੇ ਆ, ਗਰੀਬੀ ਦੇਖੀ ਹੁੰਦੀ ਆ, ਫਿਰ ਉਹਨਾਂ ਉਹ ਫਿਰ ਨ ਦੂਹਰਾ ਦੁੱਖ ਹੋ ਜਾਂਦਾ। ਇੱਕ ਤਾਂ ਉਹਨੇ ਜ਼ਿੰਦਗੀ 'ਚ ਆਪਦੀ 'ਚ ਜਿਹੜੇ ਇੰਨੇ ਦੁੱਖ ਭੋਗੇ ਹੁੰਦੇ ਆ, ਉਹ ਯਾਦ ਆਉਂਦੇ ਆ ਆਪਣੇ, ਅਤੇ ਇੱਕ ਉਹ ਛੋਟੀ ਉਮਰ 'ਚ ਚੱਲ ਜਾਂਦਾ, ਉਹ ਦੁੱਖ ਯਾਦ ਆਉਂਦਾ ਵੀ ਇਹ ਛੋਟੀ ਉਮਰ 'ਚ ਚੱਲ ਗਿਆ ਅਤੇ ਜਿੰਨਾ ਟਾਈਮ ਉਹ ਰਿਹਾ ਅਤੇ ਵੀ ਓਨਾ ਟਾਈਮ ਉਹਨੇ ਸੁੱਖਾਂ ਨਾਲ ਕੋਈ ਬਤੀਤ ਨਹੀਂ ਕੀਤਾ। ਅਤੇ ਉਹ ਜਿਹੜੇ ਜ਼ਿੰਦਗੀ 'ਚ ਜਿਉਈ, ਜਿਹੜੀ ਜ਼ਿੰਦਗੀ ਜਿਉਈ ਹੁੰਦੀ ਆ ਨਾ, ਅਤੇ ਉਹ ਜ਼ਿੰਦਗੀ ਜੇ ਦੁੱਖਾਂ ਦੀ, ਦੁੱਖਾਂ ਭਰੀ ਜ਼ਿੰਦਗੀ ਜਿਉਈ ਆ, ਅਤੇ ਉਹ ਫਿਰ ਮਨ ਨੂੰ ਕਿਤੇ ਨਾ ਕਿਤੇ ਬਹੁਤ ਹੀ ਜ਼ਿਆਦਾ ਦੁਖੀ ਕਰਦੀ ਆ, ਕਿਉਂਕਿ ਉਹਦਾ ਕੋਈ ਸੁੱਖ ਵਾਲਾ ਆਪਾਂ ਨੂੰ ਪਲ ਯਾਦ ਹੀ ਨਹੀਂ ਹੁੰਦਾ ਗਾ। ਯਾਦ ਤਾਂ ਤਾਂ ਹੋਵੇ ਜੇ ਉਹਨੇ ਸੁੱਖਾਂ ਨਾਲ ਜ਼ਿੰਦਗੀ ਜਿਹੜੀ ਉਹ ਬਤੀਤ ਕੀਤੀ ਹੋਵੇ, ਹੈ ਨਾ। ਕਿਸੇ ਕਿਸੇ ਦੀ ਜ਼ਿੰਦਗੀ ਵਾਹਿਗੁਰੂ, ਕੋਈ ਆਪਾਂ ਨੂੰ ਨਹੀਂ ਪਤਾ ਗਾ ਵੀ ਉਹਦੇ ਅਗਲੇ ਕਰਮਾਂ ਦਾ ਜਾਂ ਪਿਛਲੇ ਕਰਮਾਂ ਦਾ, ਕਿਹੜੇ ਕਰਮਾਂ ਦਾ ਉਹਦਾ ਲਿਖਿਆ ਹੁੰਦਾ ਹੈਗਾ ਵੀ ਜਿਹੜਾ ਉਹ ਭੋਗ ਕੇ ਚੱਲ ਜਾਂਦਾ, ਹੈ ਨਾ। ਪਰ ਜਿਹੜੇ ਮਗਰਲੇ ਭੈਣ ਭਰਾ ਜਾਂ ਮਾਂ ਬਾਪ ਹੁੰਦੇ ਆ, ਉਹਨਾਂ ਨੂੰ ਬਹੁਤ ਦੁੱਖ ਲੱਗਦਾ ਹੈਗਾ, ਹੈ ਨਾ। ਅਤੇ ਚਲੋ ਪਰਮਾਤਮਾ ਦੀ ਇਹ ਖੇਡ ਆ, ਹੁਣ ਵਾਹਿਗੁਰੂ ਨੇ ਤਾਂ ਜਨਮ ਦੇਣਾ ਅਤੇ ਉਸੇ ਨੇ ਲੈ ਕੇ ਜਾਣਾ। ਪਰ ਪਰਮਾਤਮਾ ਆਪਾਂ ਨੂੰ ਐਂ ਲੱਗਦਾ ਹੁੰਦਾ, ਆਪਾਂ ਕਹਿੰਦੇ ਵੀ ਹੁੰਦੇ ਹਾਂ ਵੀ ਵਾਹਿਗੁਰੂ ਉਮਰ ਦੇ ਹਿਸਾਬ ਨਾਲ ਤਾਂ ਜਾਣਾ ਬਣਿਆ, ਜਿਹੜਾ ਅੱਧ ਵਾਟੇ ਕਿਸੇ ਦਾ ਚਲੇ ਜਾਣਾ ਉਹ ਬਹੁਤ ਦੁੱਖ ਦਿੰਦਾ ਹੈਗਾ, ਹੈ ਨਾ। ਅਤੇ ਉਹ ਫਿਰ ਹੁਣ ਆਪਾਂ ਨੂੰ ਤਾਂ ਹੁਣ ਦੁੱਖ ਲੱਗਦਾ, ਅਤੇ ਚਲੋ ਇੰਨਾ ਵੀ ਫਿਰ ਵੀ ਉਸ ਗੱਲ ਦਾ ਵੀ ਆਪਾਂ ਨੂੰ ਧਰਵਾਸ ਆ ਜਾਂਦਾ ਵੀ ਜੇ ਆਪਾਂ ਕਹਿ ਦਿੰਦੇ ਹਾਂ ਵੀ ਚਲੋ ਦੋ ਪੁੱਤਰ ਸੀ, ਇੱਕ ਚਲਾ ਗਿਆ ਅਤੇ ਇੱਕ ਕੋਲ ਹੈ, ਹੈ ਨਾ। ਬੇਸ਼ੱਕ ਉਹਦੀ ਜਿਹੜੀ ਅੱਗ ਆ ਉਹ ਨਿਰਾਲੀ ਆਪਣੇ ਅੰਦਰ ਧੁਖ ਰਹੀ ਹੁੰਦੀ ਆ, ਪਰ ਜੇ ਉਹ ਇੱਕ ਹੀ ਹੁੰਦਾ ਤਾਂ ਫਿਰ ਆਪਾਂ ਕਹਿ ਦਿੰਦੇ ਹਾਂ ਵੀ ਘਰ ਦਾ ਜਿਹੜਾ ਹੈਗਾ ਘਰ ਖਾਲੀ ਹੋ ਗਿਆ, ਹੈ ਨਾ। ਅਤੇ ਚਲੋ ਇੱਕ ਹੈਗਾ ਅਤੇ ਉਹਦੀ ਅੱਗੇ ਔਲਾਦ ਆ ਅਤੇ ਘਰ ਹੱਸਦਾ ਵਸਦਾ ਰਸਦਾ, ਹੈ ਨਾ। ਅਤੇ ਇਸ ਕਰਕੇ ਦੁੱਖ ਤਾਂ ਕਿਸੇ ਨੂੰ ਵੀ ਨਹੀਂ ਪਸੰਦ ਹੈਗਾ, ਪਰ ਪਰਮਾਤਮਾ ਨੇ ਜਿਵੇਂ ਲਿਖਿਆ ਹੁੰਦਾ ਕਿਸੇ ਦੇ ਕਰਮਾਂ ਵਿੱਚ ਉਹ ਉਵੇਂ ਹੀ, ਹੈ ਨਾ, ਹੋ ਕੇ ਰਹਿੰਦਾ। ਅਤੇ ਇਸ ਕਰਕੇ ਵੀ ਪਰਮਾਤਮਾ ਹਰੇਕ ਦੀ ਜ਼ਿੰਦਗੀ ਵਿੱਚ ਚਲੋ ਸੁੱਖ ਦੇ ਨਾਲ ਦੁੱਖ ਵੀ ਆਉਂਦਾ, ਅਤੇ ਕਦੇ ਵੀ ਪਰਮਾਤਮਾ ਨੂੰ ਇਸ ਚੀਜ਼ ਦਾ ਤਾਨਾ ਨਾ ਮਾਰੋ, ਕਿਉਂਕਿ ਇੱਕ ਵੀ ਉਹਦਾ, ਦੋ ਵੀ ਉਹਦੇ। ਉਹ ਜੇ ਕੋਈ ਇੱਕ ਚੀਜ਼ ਜਾਂ ਆਪਣੇ ਤੋਂ ਇੱਕ ਜੀਅ ਲੈ ਲੈਂਦਾ, ਮਗਰ ਪੰਜ ਸੱਤ ਦਸ ਜੀਅ ਆਪਣੇ ਜਿਉਂਦੇ ਆ। ਇੱਕ ਚੀਜ਼ ਜਿਵੇਂ ਕਹਿ ਦਿੰਦੇ ਰੱਬ ਨੇ ਨਹੀਂ ਦਿੱਤੀ ਤਾਂ ਆਪਾਂ ਕਹਿੰਦੇ ਹਾਂ ਵੀ, ਹੈ ਨਾ, ਕਿਉਂਕਿ ਆਪਣਾ ਮਨ ਇੰਨਾ ਤਕੜਾ ਨਹੀਂ ਹੁੰਦਾ, ਇੰਨਾ ਆਪਾਂ ਮਾਨਸਿਕ ਤੌਰ 'ਤੇ ਤਕੜੇ ਨਹੀਂ ਹੁੰਦੇ ਵੀ ਆਪਾਂ ਜੇ ਕਿਸੇ ਦੁੱਖ ਨੂੰ, ਸੱਟ ਨੂੰ ਇੱਕਦਮ ਝੱਲ ਲਾਂਗੇ, ਹੈ ਨਾ। ਚਲੋ ਪਰਮਾਤਮਾ ਅੱਗੇ ਆਪਾਂ ਇਹ ਬੇਨਤੀ ਤਾਂ ਕਰ ਸਕਦੇ ਹਾਂ ਨਾ ਵੀ ਜੇ ਕੋਈ ਜ਼ਿੰਦਗੀ 'ਚ ਦੁੱਖਾਂ ਦੀ ਘੜੀ ਆਈ ਆ ਤੇ ਉਹਦਾ ਜਿਹੜਾ ਉਹਨੂੰ ਮਤਲਬ ਕੱਟਣ ਦਾ ਦੁੱਖ ਨੂੰ, ਹੈ ਨਾ, ਬਲ ਤੂੰ ਹੀ ਬਖਸ਼ਣਾ ਵਾਹਿਗੁਰੂ। ਅਤੇ ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਹੈ, ਬੇਨਤੀ ਹੈ ਵੀ ਜੇ ਕੋਈ ਦੁਨੀਆ 'ਤੇ ਹੁਣ ਕੋਈ ਕਹਿਰ ਵਾਪਰਿਆ ਤੇ ਉਹਨੂੰ ਪਰਮਾਤਮਾ ਤੂੰ ਹੀ ਮਤਲਬ ਹਟਾਉਣਾ ਹੈਗਾ ਅਤੇ ਸੱਚੇ ਪਾਤਸ਼ਾਹ ਤੂੰ ਹੁਣ ਮਿਹਰ ਕਰ।